13 ਜਗ੍ਹਾ ਤੇ ਹੋ ਰਹੀਆਂ ਸਰਪੰਚਾਂ ਤੇ ਪੰਚਾਂ ਦੀਆਂ ਜਿਮਨੀ ਚੋਣਾਂ ਵਿੱਚ ਕਾਫੀ ਰਸ਼ ਹੈ। ਹਲਕਾ ਗੁਰੂ ਹਰਸਹਾਏ ਦੇ ਪਿੰਡ ਚਪਾਤੀ ਵਿੱਚ ਪੰਚ ਦੀ ਚੋਣ ਨੂੰ ਲੈ ਕੇ ਸਵੇਰ ਤੋਂ ਹੀ ਲੋਕ ਆਪਣੀ ਵੋਟ ਪਾ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਵਿਕਾਸ ਨੂੰ ਲੈ ਕੇ ਵੋਟ ਪਾ ਰਹੇ ਹਨ। ਸੰਗਰੂਰ ਜ਼ਿਲ੍ਹੇ ਦੇ ਭਵਾਨੀਗੜ੍ਹ ਵਿੱਚ ਪਿੰਡ ਨਾਗਰਾ ਤੇ ਧੂਰੀ ਇਲਾਕੇ ਦੇ ਪਿੰਡ ਪਲਾਸੌਰ ਅਤੇ ਲਹਿਰਾ ਗਾਗਾ ਵਿੱਚ ਪਿੰਡ ਰਾਮਪੁਰ ਜਵਾਹਰਵਾਲਾ ਵਿਖੇ ਚੋਣਾਂ ਹੋ ਰਹੀਆਂ ਹਨ। ਜ਼ਿਲ੍ਹਾ ਸੰਗਰੂਰ ਦੇ ਤਿੰਨ ਪਿੰਡਾਂ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਹਨ। ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਪਿੰਡ ਕਿਲਚੇ ਵਿੱਚ ਪੰਚ ਦੀ ਚੋਣ ਨੂੰ ਲੈ ਕੇ ਸਵੇਰ ਤੋਂ ਹੀ ਲੋਕ ਆਪਣੀ ਵੋਟ ਪਾ ਰਹੇ ਹਨ। ਇਸ ਮੌਕੇ ਤੇ ਲੋਕ ਪੋਲਿੰਗ ਬੂਥ ਤੇ ਪਹੁੰਚ ਕੇ ਆਪਣੀ ਵੋਟ ਦਾ ਇਸਤੇਮਾਲ ਕਰਦੇ ਨਜ਼ਰ ਆ ਰਹੇ ਹਨ। ਮੋਗਾ ਜ਼ਿਲ੍ਹੇ ਵਿੱਚ ਇੱਕ ਸਰਪੰਚ ਅਤੇ 46 ਪੰਚਾਂ ਦੇ ਚੋਣ ਲਈ ਵੋਟਾਂ ਪਾਉਣ ਦੀ ਪ੍ਰਕਿਰਿਆ ਸੁਚਾਰੂ ਢੰਗ ਨਾਲ ਚੱਲ ਰਹੀ ਹੈ। ਪਿੰਡ ਦਾਤਾ ਦੇ ਸਰਪੰਚ ਦੀ ਮੌਤ ਹੋ ਜਾਣ ਕਾਰਨ ਪਿੰਡ ਵਾਸੀਆਂ ਨੇ ਸਰਬਸੰਮਤੀ ਨਾਲ ਉਹਨਾਂ ਦੀ ਪਤਨੀ ਸਵਰਨਦੀਪ ਕੌਰ ਨੂੰ ਨਵਾਂ ਸਰਪੰਚ ਚੁਣ ਲਿਆ। ਇਸੇ ਤਰ੍ਹਾਂ ਇੱਕ ਹੋਰ ਸਰਪੰਚ ਅਤੇ 33 ਪੰਚ ਵੀ ਸਰਬਸੰਮਤੀ ਨਾਲ ਚੁਣੇ ਗਏ। ਹਲਕਾ ਫਿਰੋਜ਼ਪੁਰ ਦਿਹਾਤੀ ਅਧੀਨ ਪੈਂਦੇ ਬਲਾਕ ਮਮਦੋਟ ਦੇ ਅੰਦਰ 7 ਥਾਵਾਂ ਤੇ ਇੱਕ ਪੰਚਾਇਤ ਦੀ ਚੋਣ ਹੋ ਰਹੀ ਹੈ। ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ।
ਪਿੰਡ ਸਰਪੰਚੀ ਦੀ ਚੋਣ ਆ, ਮਹਿਲਾ ਸਰਪੰਚੀ ਨੇ ਪਿੰਡ ਦੋਨਾ ਰਹਿਮਤ ਜੀ। ਕਿਸੇ ਕਾਰਨ ਨੇ ਉਦੋਂ ਰਹਿ ਗਈ ਸੀ ਚੋਣ ਹੋਣੀ। ਹੁਣ ਇਸ ਟਾਈਮ ਤੇ ਅਸੀਂ ਨਾ ਐਡਾ ਮਤਲਬ ਸਾਰੇ Punjab 'ਚ ਇੱਕ ਨੰਬਰ ਪਿੰਡ ਸਾਡਾ, ਜਿਹੜੇ ਸਾਰੇ ਰਲ ਮਿਲ ਕੇ ਇੱਕ ਬੈਂਚ ਤੇ ਬੈਠੇ ਆ। ਅਮਨ ਸ਼ਾਂਤੀ ਨਾਲ ਆਉਂਦੇ ਨੇ ਭੈਣ ਭਰਾ, ਵੋਟਾਂ ਪਾ ਕੇ ਆਪੋ ਆਪਦੇ ਘਰ ਨੂੰ ਚਲੇ ਜਾਂਦੇ ਆ।
ਇਕੱਠੇ ਟੈਂਟ ਲਾਇਆ?
ਇਹ ਸਾਰਾ ਇੱਕ ਥਾਂ ਤੇ ਟੈਂਟ ਲਾਇਆ। ਸਰਦਾਰ ਗੁਰਜੰਟ ਸਿੰਘ ਜੋ ਹੈਗੇ SHO ਸਾਹਿਬ ਨੇ ਲੱਖੋਕੇ ਵਾਲੇ, ਉਹਨਾਂ ਦੀ ਡਿਊਟੀ ਲੱਗੀ ਆ। ਉਹ ਵੀ ਬਹੁਤ ਢੰਗ ਤਰੀਕੇ ਨਾਲ ਦੀ ਡਿਊਟੀ ਨਿਭਾ ਰਹੇ ਨੇ ਜੀ।
ਫੀਸਦ ਹੋ ਚੁੱਕੀ ਹੈ।
ਹਾਂਜੀ ਸਰ, ਇਹ ਗ੍ਰਾਮ ਸਭਾ ਪੰਚਾਇਤ ਦੋਨਾ ਰਹਿਮਤਵਾਲਾ ਦੀ ਇਲੈਕਸ਼ਨ ਹੋ ਰਹੀ ਹੈ ਤੇ ਜਿੱਥੇ ਕਿ ਕੁੱਲ 108 ਵੋਟਾਂ ਹੈ ਤੇ ਸਰਪੰਚੀ ਦੀ ਚੋਣ ਹੋ ਰਹੀ ਹੈ। 8 ਵਜੇ ਪੋਲ ਸ਼ੁਰੂ ਹੋਈ ਸੀ ਤੇ ਹੁਣ ਕਰੀਬ 9:45 ਹੋ ਚੁੱਕੇ ਆ। 1.75 ਘੰਟਿਆਂ ਦੇ ਵਿੱਚ 48 ਕੁ ਵੋਟਾਂ ਜਿਹੜੀਆਂ ਪੋਲ ਹੋ ਚੁੱਕੀਆਂ ਹੈ, ਜੋ ਕਿ 45 ਕੁ ਫੀਸਦੀ ਲਗਭਗ ਬਣਦੀਆਂ। ਤੇ ਸਾਰਾ ਪ੍ਰੋਸੈਸ ਇੱਥੇ ਅਮਨ ਅਮਾਨ ਨਾਲ ਚੱਲ ਰਿਹਾ ਜੀ, ਸਾਰਾ ਸਹਿਮਤੀ ਨਾਲ।
ਪੁਲਿਸ ਦੇ ਕਿੰਨੇ ਕੁ ਪ੍ਰਬੰਧ ਨੇ?
ਪੁਲਿਸ ਦਾ ਠੀਕ ਹੈ ਜੀ ਪ੍ਰਬੰਧ, ਕਿਉਂਕਿ ਪੋਲ ਬਹੁਤ ਘੱਟ, ਇਸ ਕਰਕੇ ਜ਼ਿਆਦਾ ਰਸ਼ ਵੀ ਨਹੀਂ ਪੈ ਰਿਹਾ ਤੇ ਅਮਨ ਅਮਾਨ ਨਾਲ ਹੋ ਰਿਹਾ ਜੀ। ਪੁਲਿਸ ਦਾ ਪ੍ਰਬੰਧ ਠੀਕ ਹੈ ਜੀ, ਪੂਰਾ ਸਹਿਯੋਗ ਮਿਲ ਰਿਹਾ, ਪਿੰਡ ਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਮਿਲ ਰਿਹਾ।
ਕੀ ਨਾਮ ਜੀ?
ਮੇਰਾ ਨਾਮ ਸਰ ਗੁਰਚੇਤ ਸਿੰਘ ਹੈ, ਮੈਂ ਐਜ਼ ਏ ਪ੍ਰੈਜ਼ਾਈਡਿੰਗ ਅਫਸਰ ਇੱਥੇ ਡਿਊਟੀ ਨਿਭਾ ਰਿਹਾ।
ਆ ਰਹੀ ਕਾਹਦੀ ਚੋਣ ਹੈ?
ਇਹ ਅੱਜ ਜਿਹੜੀ ਚੋਣ ਹੋ ਰਹੀ ਹੈ ਜੀ, ਇਹ ਪਿੰਡ ਦੋਨਾ ਰਹਿਮਤ ਵਾਲਾ, ਜਿਹੜਾ ਕਿ ਮਮਦੋਟ ਹਿਠਾੜ ਦੇ ਵਿੱਚ ਪੈਂਦਾ ਹੈ, ਉੱਥੇ ਜਿਹੜੀ ਸਰਪੰਚੀ ਦੇ ਉਮੀਦਵਾਰ ਦੀ ਚੋਣ ਹੋ ਰਹੀ ਹੈ। ਤੇ ਪਿਛਲੇ ਜਿਹੜੀ 15 ਅਕਤੂਬਰ ਨੂੰ ਜਿਹੜੀਆਂ ਆਮ ਸਰਪੰਚੀ ਦਾ ਜਿਹੜੀਆਂ ਚੋਣਾਂ ਸੀ, ਜਦੋਂ ਉਹ ਚੋਣ ਹੋਣੀ ਸੀ ਤਾਂ ਕਿਸੇ ਕਾਰਨ ਜਿਹੜੀ ਇਹ ਚੋਣ ਜਿਹੜੀ ਰਹਿ ਗਈ ਸੀ। ਤਾਂ ਇਸ ਚੋਣ ਦੇ ਵਿੱਚ ਜਿਹੜਾ ਹੈਗਾ ਸਾਡੇ ਪਿੰਡ ਦੇ ਜਿਹੜੇ ਕੁੱਲ 128 ਵੋਟਰ ਨੇ ਔਰ ਦੋ ਸਾਡੇ ਉਮੀਦਵਾਰ ਨੇ ਸਰਪੰਚੀ ਦੇ। ਤਾਂ ਬਹੁਤ ਹੀ ਜਿਹੜਾ ਸਾਡਾ ਪਿੰਡ ਹੈ, ਸਾਰੇ ਰਲ ਮਿਲ ਕੇ ਆਪਸ ਦੇ ਵਿੱਚ ਬੜੀ ਭਾਈਚਾਰਕ ਸਾਂਝ ਨਾਲ ਜਿਹੜੀਆਂ ਇਹ ਵੋਟਾਂ ਪਾ ਰਹੇ ਆ ਜੀ, ਤੇ ਕਿਸੇ ਵੀ ਕਿਸਮ ਦਾ ਕੋਈ ਤਣਾਅ ਦਾ ਕੋਈ ਮਾਹੌਲ ਨਹੀਂ ਹੈਗਾ। ਔਰ ਬਾਕੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਵਾ ਬੜਾ ਵਧੀਆ ਜਿਹੜੇ ਸੁਚੱਜੇ ਪ੍ਰਬੰਧ ਕੀਤੇ ਗਏ ਆ।
ਸੁਰੱਖਿਆ ਪ੍ਰਬੰਧ?
ਸਾਡੇ ਇੱਥੇ ਜਿਹੜੇ ਇੰਸਪੈਕਟਰ ਗੁਰਜੰਟ ਸਿੰਘ ਜੀ ਲੱਖੋਕੇ ਬਹਿਰਾਮ, ਉਹਨਾਂ ਦੀ ਟੀਮ, ਉਹਨਾਂ ਦੇ ਨਾਲ ਏਐਸਆਈ ਸਾਹਿਬਾਨ, ਮਹਿਲਾ ਮੁਲਾਜ਼ਮ ਜਿਹੜੇ ਉਹ ਤੈਨਾਤ ਕੀਤੇ ਗਏ ਆ ਔਰ ਗੇਟ ਤੇ ਅੰਦਰ ਜਿਹੜਾ ਇੱਕ ਇੱਕ ਵੋਟਰ ਜਿਹੜਾ ਆ ਰਿਹਾ, ਆਪਦੀਆਂ ਵੋਟਾਂ ਪਾ ਰਿਹਾ।
ਸ਼ਾਂਤਮਈ ਚੱਲ ਰਹੀ?
ਬਹੁਤ ਜ਼ਿਆਦਾ ਸ਼ਾਂਤਮਈ। ਤੁਸੀਂ ਆਪ ਆਸੇ ਪਾਸੇ ਜਾਂ ਕੈਮਰਾ ਮਾਰ ਕੇ ਵਿਖਾ ਹੀ ਸਕਦੇ ਹੋ ਕਿ ਬੜਾ ਪੀਸਫੁਲ ਜਿਹਾ ਜਿਹੜਾ ਮਾਹੌਲ ਹੈ, ਕਿਸੇ ਤਰ੍ਹਾਂ ਦਾ ਕੋਈ ਤਣਾਅ ਨਹੀਂ।
ਆਪਸ ਚ ਕੋਈ ਨਹੀਂ ਕੋਈ ਤਣਾਅ ਵਾਲੀ ਗੱਲ।
ਸਾਰੇ ਅਸੀਂ ਰਲ ਮਿਲ ਕੇ ਹੀ ਰਹਿੰਦੇ ਆ। ਪਹਿਲਾਂ ਵੀ ਜਿਹੜੇ ਇਲੈਕਸ਼ਨ ਹੋਏ ਆ, ਤਾਂ ਤੁਸੀਂ ਇੱਕ ਚੀਜ਼ ਹੋਰ ਖਾਸ ਵੇਖ ਸਕਦੇ ਹੋ, ਇਸ ਪਿੰਡ ਦੀ ਖਾਸੀਅਤ ਜਿਹੜੀ ਹੈਗੀ ਆ, ਮੈਂ ਬੇਨਤੀ ਕਰੂੰਗਾ ਬਾਹਰ ਦਿਖਾਇਓ ਕਿ ਅਸੀਂ ਪਿੰਡ ਵਾਲਿਆਂ ਨੇ ਇੱਕੋ ਹੀ ਟੈਂਟ ਲਾਇਆ ਆ।
ਵਾਹ ਜੀ ਵਾਹ।
ਜਿਹੜੇ ਅਸੀਂ ਜਿੰਨੇ ਸਾਡੇ ਜਿਹੜੇ ਬਾਹਰ ਆ ਸਾਡੇ ਬੈਠੇ ਆ ਪਾਰਟੀ ਦੇ, ਕੋਈ ਪਾਰਟੀ ਸਾਡੀ ਕੋਈ ਨਹੀਂ ਹੈਗੀ, ਸਾਡਾ ਇੱਕ ਹੀ ਹੈ ਜੀ ਸਾਰਿਆਂ ਦਾ। ਅਸੀਂ ਇੱਕੋ ਟੈਂਟ ਲਾ ਕੇ ਬਾਹਰ ਬੈਠੇ ਹੋਏ ਆ ਤੇ ਉੱਥੋਂ ਵੋਟਾਂ ਪਵਾ ਰਹੇ ਆ। ਜਿਹੜਾ ਅੰਦਰ ਜਿਹੜਾ ਚੋਣ ਅਮਲਾ ਹੈ, ਉਹ ਵੀ ਸਾਡੇ ਪਿੰਡ ਵਾਲਿਆਂ ਤੋਂ ਬਹੁਤ ਜ਼ਿਆਦਾ ਸੰਤੁਸ਼ਟ ਆ ਕਿ ਭਾਈਚਾਰਕ ਸਾਂਝ ਜਿਹੜੀ ਤੁਹਾਡੇ ਵੱਲੋਂ ਬਹੁਤ ਵਧੀਆ ਵਿਖਾਈ ਜਾ ਰਹੀ ਹੈ।
ਚੋਣ ਹੈ ਜੀ?
ਇਹ ਜਿਹੜੀ ਚੋਣ ਹੈ ਅੱਜ ਹੋ ਰਹੀ ਹੈ, ਇਹ ਮਹਿਲਾ ਦੀ ਸਰਪੰਚੀ ਦੀ ਚੋਣ ਹੋ ਰਹੀ ਹੈ। ਜਿਹੜੇ ਦੋ ਐਸਸੀ ਮਹਿਲਾ ਸਰਪੰਚ ਹੈ ਜਿਹੜੇ, ਉਹ ਆਪਦੀ ਆਪਦੀ ਜਿਹੜੀ ਕਿਸਮਤ ਹੈ ਉਹ ਅਜਮਾ ਰਹੇ ਆ ਔਰ ਸਾਰੇ ਹੀ ਭਾਈਚਾਰਕ ਸਾਂਝ ਰੱਖਣ ਵਾਲੇ ਲੋਕ ਜਿਹੜੇ ਹੈਗੇ ਉਹ ਆਪਣੀ ਆਪਣੀ ਵੋਟ ਪਾ ਕੇ ਤਾਂ ਆਪਣੇ ਘਰ ਵਾਪਸ ਜਾਈ ਜਾ ਰਹੇ ਨੇ।
ਦੋਨਾ ਰਹਿਮਤ ਦੀ ਜਿਹੜੀ ਅੱਜ ਸਰਪੰਚੀ ਦਾ ਇਲੈਕਸ਼ਨ, ਜਿਹੜਾ ਸਰਪੰਚੀ ਦਾ ਇਲੈਕਸ਼ਨ ਅਸੀਂ ਸ਼ਾਂਤਮਈ ਢੰਗ ਨਾਲ ਸ਼ੁਰੂ ਕਰਾਤਾ। ਜਿਹੜਾ ਗੇਟ ਬੰਦ ਕੀਤਾ ਹੋਇਆ, ਸਾਡੇ ਮੁਲਾਜ਼ਮ ਫੋਰਸ ਤੈਨਾਤ ਆ ਸਾਰੇ ਪਾਸੇ ਤੇ ਜਿਹੜਾ ਸ਼ਾਂਤਮਈ ਢੰਗ ਨਾਲ ਜਿਹੜਾ ਸਰਪੰਚੀ ਦੇ ਇਲੈਕਸ਼ਨ ਚੱਲ ਰਿਹਾ ਤੇ ਜਿਹੜੀਆਂ ਵੋਟ ਆਮ ਲੋਕ ਆ ਰਹੇ ਆ, ਜਿਹੜੇ ਵੋਟਾਂ ਪਾ ਰਹੇ ਆ, ਵੋਟਾਂ ਪਾ ਕੇ ਜਾ ਰਹੇ ਆ ਜੀ। ਅੱਜ ਜਿਹੜੇ ਸਰਪੰਚੀ ਦਾ ਇਲੈਕਸ਼ਨ ਆ ਜੀ, ਇਹ ਸ਼ਾਂਤਮਈ ਢੰਗ ਨਾਲ ਸ਼ੁਰੂ ਕਰਾਤਾ। ਜਿਹੜਾ ਸਾਡੀ ਫੋਰਸ ਦੇ ਪੁਖਤਾ ਪ੍ਰਬੰਧ ਆ, ਜਿਹੜਾ ਗੇਟ ਬੰਦ ਕੀਤਾ ਹੋਇਆ, ਜਿਹੜੇ ਬੰਦੇ ਆ ਰਹੇ ਆ, ਵੋਟਾਂ ਪਾ ਰਹੇ ਆ, ਵੋਟਾਂ ਪਾ ਕੇ ਜਾ ਰਹੇ ਆ। ਸ਼ਾਂਤਮਈ ਢੰਗ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਕਿਸੇ ਤਰ੍ਹਾਂ ਦਾ ਕੋਈ ਰੋਲਾ ਰੱਪਾ ਤਾਂ ਨਹੀਂ?
ਨਹੀਂ, ਕੋਈ ਰੌਲਾ ਰੱਪਾ ਨਹੀਂ। ਰੌਲਾ ਰੱਪਾ ਪੈਣ ਦਾ ਛੱਡਿਆ ਹੀ ਨਹੀਂ ਅਸੀਂ ਹੀਲਾ, ਜਿਹੜੇ ਚਾਰੇ ਪਾਸੇ ਸਾਡੀ ਫੋਰਸ ਲੱਗੀ ਹੋਈ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਸ਼ੀਲਾ ਸਿੰਘ ਜੀ।
ਕਿਹੜਾ ਪਿੰਡ ਹੈਗਾ?
ਚਪਾਤੀ ਜੀ।
ਕਾਹਦੀ ਚੋਣ ਹੋ ਰਹੀ ਹੈ ਇੱਥੇ?
ਇਹ ਮੈਂਬਰੀ ਦੀ ਜੀ।
ਅੱਛਾ, ਪਹਿਲੇ ਕਿਉਂ ਨਹੀਂ ਹੋ ਸਕੀ?
ਪਹਿਲੇ ਫਿਰ ਪਹਿਲਾਂ ਲੇਡੀ ਆਈ ਸੀ ਤਾਂ ਜੈਂਟਸ ਭਰ ਬੈਠੇ ਸੀ।
ਅੱਛਾ।
ਤੋਂ ਜੈਕਟ ਹੋ ਗਈ।
ਤੇ ਹੁਣ ਲੇਡੀਜ਼?
ਹੁਣ ਲੇਡੀ ਸੀ।
ਅੱਛਾ, ਵਿਕਾਸ ਨੂੰ ਸੋਚ ਕੇ ਵੋਟ ਪਾ ਕੇ ਆਏ ਹੋ ਕਿ ਪਿੰਡ ਦਾ ਵਿਕਾਸ ਹੋਵੇ?
ਹਾਂਜੀ। ਪਿੰਡ ਦਾ ਵਿਕਾਸ ਹੋਵੇ ਤਾਂ ਵੋਟ।
ਕੀ ਨਾਮ ਹੈ ਤੁਹਾਡਾ?
ਸ਼ੀਲਾ ਸਿੰਘ।
ਤੁਹਾਡਾ?
ਬਿੰਦਰ।
ਕੀ ਸੋਚ ਕੇ ਵੋਟ ਪਾ ਕੇ ਆਏ ਹੋ ਕਿ ਪਿੰਡ ਦਾ ਵਿਕਾਸ ਹੋਣਾ ਚਾਹੀਦਾ?
ਹਾਂ ਬਈ, ਪਿੰਡ ਵਿੱਚ ਬਣਨੇ ਚਾਹੀਦਾ, ਅਜੇ ਗਲੀਆਂ ਗੁਲੀਆਂ ਤੇ ਨਹੀਂ।
ਪਿੰਡ 'ਚ ਗਲੀਆਂ ਨਾਲੇ ਗੰਦ ਵੱਜਾ ਪਿਆ ਹੈ।
ਤਾਂ ਕਿੰਨੇ ਵਜੇ ਇੱਥੇ ਆਏ ਸੀਗੇ?
ਕਿੰਨਾ ਕੁ 8 ਕੁ।
ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ, ਵੋਟ ਪਾਇਆ ਤੁਸੀਂ?
ਹਾਂ, ਪਾ।
ਜਿਹੜੀਆਂ ਚੋਣਾਂ ਹੋ ਰਹੀਆਂ ਹੈਗੀਆਂ, ਕੀ ਕਾਰਨ ਹੋਇਆ ਜੇ ਜਿਹੜੀ ਅੱਜ ਪੰਚ ਦੀ ਚੋਣ ਦੁਬਾਰੇ ਹੋ ਰਹੀ?
ਸਰ, ਇਹਦੇ ਵਿੱਚ ਗੱਲ ਇਸ ਤਰ੍ਹਾਂ, ਜਦੋਂ ਪਹਿਲਾਂ 2 ਅਕਤੂਬਰ 2024 ਚ ਚੋਣਾਂ ਹੋਈਆਂ ਸੀਗੀਆਂ ਪੰਚਾਂ ਸਰਪੰਚਾਂ ਦੀਆਂ, ਉਹਦੇ ਵਿੱਚ ਇੱਕ ਵਾਰਡ ਨੰਬਰ 2 ਜਿਹਦੀ ਕਿ ਪੰਚ ਵੱਲੋਂ ਫਾਈਲ ਭਰੀ ਗਈ ਸੀ, ਉਹਨਾਂ ਪੇਪਰ ਦੇ ਕੁਝ ਮਿਸ ਮੈਚ ਹੋਣ ਕਰਕੇ ਜਿਹੜੀ ਹੈ ਉਹਦੀ ਫਾਈਲ ਰਿਜੈਕਟ ਹੋ ਸਕੀ, ਰੱਦ ਕੀਤੀ ਜਾ ਚੁੱਕੀ ਸੀ ਤੇ ਉਹ ਜਿਹੜੀ ਕਿ ਸਰਕਾਰ ਵੱਲੋਂ ਦੁਬਾਰਾ ਹੁਣ ਹਦਾਇਤ ਕੀਤੀ ਗਈ, ਜਿਹੜੀਆਂ ਫਾਈਲਾਂ ਜਾਂ ਰਿਜੈਕਟ ਹੋਈਆਂ ਸੀ ਕਿਸੇ ਕਾਰਨ ਜਾਂ ਜਿਹੜੀਆਂ ਸੀਟਾਂ ਖਾਲੀ ਰਹਿ ਗਈਆਂ ਕਿਸੇ ਕਾਰਨ, ਉਹ ਦੁਬਾਰਾ ਤੋਂ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਜਿਸ ਵਿੱਚ ਸਾਡੇ ਵਾਰਡ ਨੰਬਰ 2 ਦੇ ਵਿੱਚ ਪੰਚ ਦੀ ਸੀਟ ਖਾਲੀ ਸੀ, ਕਿਸੇ ਕਾਰਨ ਰਿਜੈਕਟ ਹੋਈ ਸੀ ਔਰ ਸਹਿਮਤੀ ਸਾਡੀ ਸੀਗੀ ਔਰ ਉਹਦੇ ਵਿੱਚ ਇੱਕ ਉਹਦੇ ਜਿਹੜਾ ਪਹਿਲੇ ਮੈਂਬਰ ਚੁਣਿਆ ਗਿਆ ਸੀ, ਕੁਝ ਕਾਰਨਾਂ ਹਾਲਾਤ ਇਦਾਂ ਦੇ ਬਣ ਗਏ ਸੀ ਜਿਹੜਾ ਕਿ ਉਹਨੂੰ ਮਤਲਬ ਕਿ ਦੁਬਾਰਾ ਸਹਿਮਤੀ ਨਹੀਂ ਦਿੱਤੀ ਗਈ ਲੋਕਾਂ ਵੱਲੋਂ ਔਰ ਦੂਸਰਾ ਕੈਂਡੀਡੇਟ ਖੜਾ ਕੀਤਾ ਗਿਆ, ਜਿਹਦੇ ਕਿ ਬਹੁਤ ਵਧੀਆ ਸ਼ਾਂਤਮਈ ਤਰੀਕੇ ਨਾਲ ਜਿਹੜੀ VOTING ਹੋ ਰਹੀ ਹੈ। ਔਰ ਦੂਸਰੇ ਮੈਂਬਰ ਵੱਲੋਂ ਵੀ ਜਿਹੜਾ ਸਹਿਮਤੀ ਨਾਲ ਪਹਿਲੇ ਚੁਣਿਆ ਗਿਆ ਸੀ, ਜਿਹਦੀ ਫਾਈਲ ਰਿਜੈਕਟ ਹੋਈ, ਉਹਦੇ ਵੱਲੋਂ ਵੀ ਪੂਰੀ ਮਤਲਬ ਕਿ ਸਹਿਮਤੀ ਦਿੱਤੀ ਜਾ ਰਹੀ ਹੈ ਔਰ ਬੜੇ ਸ਼ਾਂਤਮਈ ਤਰੀਕੇ ਨਾਲ VOTING ਹੋ ਰਹੀ ਹੈ।
ਇਹ ਪੰਚ ਦੀ ਚੋਣ ਵਾਸਤੇ ਕਿੰਨੀਆਂ ਵੋਟਾਂ ਦੀ ਜਿਹੜੀ ਹੈਗੀ ਆ ਉਹ ਚੋਣ ਹੋ ਰਹੀ ਹੈ?
ਇਹ ਟੋਟਲ ਹੈ ਜੀ 141 ਵੋਟ ਹੈ 2 ਨੰਬਰ ਵਾਰਡ 'ਚ ਔਰ ਜਿਹੜੀ ਪੋਲ ਹੋਣ ਦੀ ਉਮੀਦ ਹੈ ਉਹ ਹੈਗੀ ਹੈ 120 25 ਦੇ ਕਰੀਬ। ਹਾਂਜੀ,
ਕਿੰਨੀਆਂ ਹੁਣ ਤੱਕ ਵੋਟਾਂ ਪਾਉ ਚੁੱਕੀਆਂ?
ਹੁਣ ਤਕਰੀਬਨ 56 50 60 ਦੇ ਵਿੱਚ ਵੋਟ ਪੋਲ ਹੋ ਚੁੱਕੀ ਹੈ ਜੀ ਔਰ ਬਹੁਤ ਵਧੀਆ ਤਰੀਕੇ ਨਾਲ, ਬਹੁਤ ਸ਼ਾਂਤਮਈ ਢੰਗ ਨਾਲ ਵੋਟ ਹੋ ਰਹੀ ਹੈ ਜੀ।
ਜਿਵੇਂ ਸ਼ਾਂਤਮਈ ਚੱਲ ਰਿਹਾ ਹੈ ਪ੍ਰੋਗਰਾਮ ਸਰ?
ਬਹੁਤ ਵਧੀਆ ਜੀ, ਬੜੇ ਹੀ ਸ਼ਾਂਤਮਈ ਤਰੀਕੇ ਨਾਲ ਵੋਟ, ਗਰਮੀ ਦੇ ਹੋਣ ਦੇ ਬਾਵਜੂਦ ਵੀ ਬਜ਼ੁਰਗ ਵੀ ਪੂਰੇ ਉਤਸ਼ਾਹ ਨਾਲ ਵੋਟ ਪਾਉਣ ਆ ਰਹੇ ਨੇ ਔਰ ਵੋਟ ਪਾ ਕੇ ਆਪਦਾ ਆਰਾਮ ਨਾਲ ਜਾ ਰਹੇ ਨੇ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ।
ਤੇ ਕਿੰਨੀ ਕੁ ਲੱਗਦਾ ਹੈਗਾ ਲੋਕ ਜਿਹੜੇ ਹੈਗੇ ਆ ਸਵੇਰ ਤੋਂ 8 ਵਜੇ ਤੋਂ ਆਉਣਾ ਸ਼ੁਰੂ ਹੋ ਚੁੱਕੇ ਨੇ ਤੇ ਹੁਣ ਜਿਹੜਾ ਹੈਗਾ ਲਗਾਤਾਰ ਆ ਰਹੇ ਨੇ ਕਿ ਗਰਮੀ ਦੇਖ ਰਹੇ ਨੇ?
ਸਰ, ਗਰਮੀ ਹੋਣ ਦੇ ਬਾਵਜੂਦ ਵੀ ਮਤਲਬ ਕਿ ਜਿਹੜੀ ਵੋਟਰ ਨੇ ਆ ਰਹੇ ਨੇ ਵੋਟ, ਮਤਲਬ ਪੂਰਾ ਉਤਸ਼ਾਹ ਹੈ ਨਾ ਜੀ ਵੋਟ ਪਾਉਣ ਦਾ ਔਰ ਬੜੇ ਸ਼ਾਂਤਮਈ ਤਰੀਕੇ ਨਾਲ ਵੋਟ ਪਾ ਕੇ ਔਰ ਗਰਮੀ ਹੋਣ ਦੇ ਬਾਵਜੂਦ।
ਬਿਲਕੁਲ ਜੀ, ਬੜੇ ਸ਼ਾਂਤੀ ਤਰੀਕੇ ਨਾਲ ਜਿਹੜੀ ਹੈਗੀ ਆ ਵੋਟ ਪਾ ਕੇ ਲੋਕ ਜਿਹੜੇ ਨਿਹਾਲੇ ਕਿਲਕੇ ਦਾ ਬੂਥ ਨੰਬਰ 84 ਤੁਸੀਂ ਦੇਖ ਸਕਦੇ ਹੋ, ਉੱਥੇ ਹੈਗੀ ਜਿਹੜੀ ਅੱਜ ਸਵੇਰ ਤੋਂ ਹੀ ਜਿਹੜੀ ਵੋਟਾਂ ਦੀ ਪ੍ਰਕਿਰਿਆ ਜਿਹੜੀ ਹੈਗੀ ਆ ਪਾਉਣ ਦੀ ਸ਼ੁਰੂ ਹੋ ਚੁੱਕੀ ਹੈਗੀ ਆ, ਕਿਉਂਕਿ ਉਸ ਜਗ੍ਹਾ ਤੇ ਉੱਪਰ ਜਿਹੜੇ ਹੈਗੇ ਆ ਵਧੀਆ ਜਿਹੜੇ ਪ੍ਰਬੰਧ ਕੀਤੇ ਗਏ ਨੇ। ਦੇਖਦੇ ਫਿਰ ਕਿਵੇਂ ਦੇਖਦੇ ਹੋ ਜਿਹੜਾ ਅੱਜ ਜਿਹੜਾ ਵਧੀਆ ਚੱਲ ਰਿਹਾ ਪ੍ਰੋਗਰਾਮ?
ਬਹੁਤ ਸ਼ਾਂਤੀਪੂਰਨ ਇਲੈਕਸ਼ਨ ਹੋ ਰਿਹਾ। ਸਾਰੇ ਲੋਕ ਇਹ ਆਪਸੀ ਭਾਈਵਾਲੀ ਨਾਲ ਰਹਿ ਰਹੇ ਨੇ। ਇੱਥੇ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ, ਕੋਈ ਸੁਭਾਵਨਾ ਨਹੀਂ।
ਤੇ ਕਿਵੇਂ ਪ੍ਰਬੰਧ ਕਿਹੋ ਜਿਹੇ ਲੱਗਦੇ ਨੇ ਕਿ ਇੱਥੋਂ ਦੇ ਲੋਕ ਜਿਹੜੇ ਕਿੱਦਾਂ ਦੇ?
ਮਿਲਾਪ ਵਾਲੇ ਲੋਕ ਲੱਗਦੇ ਨੇ, ਬਹੁਤ ਵਧੀਆ ਲੋਕ ਲੱਗਦੇ ਨੇ ਇੱਥੇ ਦੇ।
ਕਿੰਨੇ ਵਜੇ ਸਟਾਰਟਿੰਗ ਹੋਈ ਪ੍ਰਕਿਰਿਆ?
8 ਵਜੇ।
8 ਵਜੇ। ਤੇ ਕਿੰਨੇ ਵਜੇ ਸਮਾਪਤੀ ਹੈ?
ਹਾਂਜੀ, 4 ਵਜੇ।
4 ਵਜੇ।
ਹਾਂਜੀ।
ਬਹੁਤ ਵਧੀਆ ਹੋ ਰਹੀ ਹੈ ਜੀ, ਸ਼ਾਂਤੀ ਸੁਭਾਅ ਨਾਲ ਸਾਰੇ ਵੋਟਾਂ ਪਾ ਰਹੇ ਨੇ ਜੀ। ਬਹੁਤ ਵਧੀਆ, ਐਨ ਵਧੀਆ ਚੰਗੀ ਤਰ੍ਹਾਂ ਪ੍ਰਸ਼ਾਸਨ ਵੀ ਕੰਮ ਕਰ ਰਿਹਾ ਜੀ, ਸਾਰਾ ਕੁਛ ਐਨ ਵਧੀਆ ਸੈੱਟ ਹੋ ਰਿਹਾ ਜੀ।
ਇਹ ਜਿਮਨੀ ਚੋਣ ਹੋਣ ਦਾ ਕੀ ਕਾਰਨ ਆ? ਪਿਛਲੇ ਸਰਪੰਚ ਸਾਹਿਬ
ਜਿਮਣੀ ਚੋਣ ਤਾਂ ਜੀ ਸਾਡੇ ਉਹ ਜਿਹੜੀ ਸਰਪੰਚ ਬਣੀ ਸੀ ਲੇਡੀਜ਼, ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ, ਉਹ 2.5 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਉਹ ਚੜ੍ਹਾਈ ਕਰ ਗਏ। ਉਸ ਤੋਂ ਬਾਅਦ ਇਹ ਇਲੈਕਸ਼ਨ ਦੀ ਉਹ ਹੋਈ ਹੈ।
ਚੋਣਾਂ ਸ਼ਾਂਤੀਪੂਰਵਕ ਹੋ ਰਹੀਆਂ।
ਹਾਂਜੀ, ਪੂਰੀਆਂ ਸ਼ਾਂਤੀਪੂਰਵਕ ਹੋ ਰਹੀਆਂ ਨੇ, ਦੋਏ ਕੈਂਡੀਡੇਟ ਸਾਡੇ ਸਹੀ ਨੇਗੇ, ਸਾਰਾ ਕੁਝ ਸਹੀ ਚੱਲ ਰਿਹਾ ਜੀ।
ਗੁਰਮੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਪੱਲਾਸਰ ਜੀ।
ਸਰਪੰਚ ਦੇ ਕੈਂਡੀਡੇਟ ਤੁਹਾਡੀ ਮਿਸਿਜ ਨੇ, ਕਿਸ ਚੋਣ ਨਿਸ਼ਾਨ ਤੋਂ ਚੋਣ ਲੜਦੇ ਹੋ?
ਇਹਦਾ ਟਰੱਕ ਦੇ ਚੋਣ ਨਿਸ਼ਾਨ ਤੋਂ ਚੋਣ ਲੜ ਰਹੇ ਹਾਂ ਜੀ।
ਕਿਸ ਤਰ੍ਹਾਂ ਚੋਣ ਹੋ ਰਹੀ ਹੈ ਤੁਹਾਡੇ ਪਿੰਡ ਵਿੱਚ?
ਚੋਣ ਬਹੁਤ ਵਧੀਆ ਤਰੀਕੇ ਨਾਲ, ਵਧੀਆ ਢੰਗ ਨਾਲ ਹੋ ਰਹੀ ਹੈ ਜੀ।
ਕੀ ਲੱਗਦਾ ਕਿੰਨੇ ਕੁ ਪਰਸੈਂਟ ਵੋਟ ਪੈ ਚੁੱਕੀ ਹੋਊਗੀ?
50% ਵੋਟ ਪੈ ਚੁੱਕੀ ਹੋ ਗਈ।
ਹਾਂਜੀ, ਆਪਣਾ
ਮੇਰਾ ਨਾਮ ਗੁਰਚਰਨ ਸਿੰਘ ਜੀ ਫੌਜੀ।
ਫੌਜ ਸਾਹਿਬ, ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਪਿੰਡ ਸਰਪੰਚੀ ਦੀ ਚੋਣ ਹੋ ਰਹੀ ਆ?
ਸਰਪੰਚ ਦੀ ਚੋਣ ਸਾਡੀ ਬਹੁਤ ਸ਼ਾਂਤਮਈ ਹੋ ਰਹੀ ਹੈ ਜੀ। ਕੋਈ ਕਿਸੇ ਦਾ ਵਿਰੋਧ ਨਹੀਂ, ਉੱਧਰ ਉੱਧਰ ਹੀ ਕੋਈ ਕਿਸੇ ਨਾਲ ਵੀ ਖੜਾ ਹੈ, ਕੋਈ ਵੀ ਬੰਦਾ ਮਤਲਬ ਦੂਜਾ ਦੂਜੇ ਦੇ ਪ੍ਰਤੀ ਗੁੱਸੇ ਦੇ ਵਿੱਚ ਨਹੀਂ ਹੈਗਾ। ਪਹਿਲਾਂ ਵੀ ਅਸੀਂ ਇਕੱਠੇ ਰਹੇ, ਹੁਣ ਵੀ ਇਕੱਠੇ ਆ, ਗਾਂਹ ਵੀ ਇਕੱਠੇ ਰਹਾਂਗੇ। ਕੋਈ ਇਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਕੋਈ ਪਾਰਟੀਬਾਜ਼ੀ ਦਾ ਨਹੀਂ ਹੈਗਾ। ਠੀਕ ਆ।
ਕੀ ਕਾਰਨ ਹੋਇਆ ਇਹ ਵੋਟ ਚੋਣ ਹੋ ਰਹੀ ਆ ਪਿਛਲੇ ਸਰਪੰਚ ਸਾਹਿਬ?
ਚੋਣ ਤਾਂ ਪਹਿਲਾਂ ਲੇਡੀ ਸਰਪੰਚ ਦੀ ਸੀਗੀ, ਉਹਨਾਂ ਦੀ ਮਤਲਬ ਅਚਾਨਕ ਬਿਮਾਰੀ ਕਾਰਨ ਡੈਥ ਹੋ ਗਈ ਤੇ ਉਦੋਂ ਬਾਅਦ ਪੰਚਾਇਤ ਨੇ ਸੰਮਤੀ ਨਾਲ ਮੈਨੂੰ ਸਰਪੰਚ ਬਣਾਤਾ ਸੀਗਾ ਜੀ। ਤੇ ਹੁਣ ਗੌਰਮੈਂਟ ਦਾ ਆਰਡਰ ਹੈ ਜੀ ਵੀ ਸਾਰੇ Punjab 'ਚ ਹੀ ਵੋਟਾਂ ਹੋ ਰਹੀਆਂ ਨੇ ਤੇ ਉਹਦੇ ਆਧਾਰ ਤੇ ਹੁਣ ਸਾਡੇ ਪਿੰਡ ਵੀ ਸਰਪੰਚ ਦੀ ਮਤਲਬ ਚੋਣ ਹੋਣੀ ਜ਼ਰੂਰੀ ਸਮਝਿਆ ਗੌਰਮੈਂਟ ਨੇ।
ਕੀ ਲੱਗਦਾ ਮੁੱਖ ਮੰਤਰੀ ਦਾ ਆਪਦਾ ਸ਼ਹਿਰ ਆ ਤੇ ਵਿਧਾਨ ਸਭਾ ਹਲਕਾ ਆਪਣਾ ਤੇ ਸਰਬਸੰਮਤੀ ਨਹੀਂ?
ਹਾਂਜੀ। ਸਰਬਸੰਮਤੀ ਤਾਂ ਹੋਈ ਹੈ ਜੀ, ਹੁਣ ਵੀ ਸਰਬਸੰਮਤੀ ਹੈ ਸਾਡੀ ਤਾਂ। ਇਹਦਾ ਵਿੱਚ ਆਇਆ ਵੀ ਇੱਕ ਦੋ ਬੰਦੇ ਹੁੰਦੇ ਨੇ ਜਿਹੜੇ ਪਾਰਟੀ ਤੌਰ ਤੇ ਥੋੜ੍ਹਾ ਜਿਹਾ ਕਰ ਜਾਂਦੇ ਨੇ ਵਿਰੋਧ, ਪਰ ਸਾਡਾ ਆਪਸ ਵਿੱਚ ਹੀ ਕੋਈ ਵਿਰੋਧ ਨਹੀਂ ਹੈਗਾ।
ਡਾਕਟਰ ਸਾਹਿਬ, ਦਿਓ ਜਾਣਕਾਰੀ, ਅੱਜ ਜਿਹੜੀ ਪੋਲਿੰਗ ਹੋ ਰਹੀ ਹੈਗੀ ਹੈ, ਕਿਹੜੇ ਪਿੰਡ ਦੇ ਵਿੱਚ ਪੋਲਿੰਗ ਹੋ ਰਹੀ, ਕਿੰਨੇ ਬੂਥਾਂ ਤੇ ਪੋਲਿੰਗ ਹੋ ਰਹੀ,
ਅੱਜ ਪਿੰਡ ਬੋਨਾ 'ਚ ਦੋ ਵਾਰਡਾਂ ਦੀ ਚੋਣ ਹੋ ਰਹੀ ਆ ਤੇ ਜਿਸ ਦੇ ਸੰਬੰਧ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਆ। ਅੰਦਰ ਪੋਲਿੰਗ ਬੂਥਾਂ ਤੇ ਡਿਊਟੀ ਲੱਗੀ ਆ, ਬਾਹਰ ਪੈਟਰੋਲਿੰਗ ਵੀ ਚੱਲ ਰਹੀ ਆ। ਅਸੀਂ ਖੁਦ ਰਿਜ਼ਰਵ ਫੋਰਸ ਵੀ ਹਾਜ਼ਰ ਹਾਂ ਜੀ।
ਕਿੰਨੇ ਕੁ ਪਰਸੈਂਟ ਪੋਲ ਹੋ ਚੁੱਕੀ ਹੈ?
ਹੁਣ ਤੱਕ 48% ਪੋਲ ਹੋ ਚੁੱਕੀ।
ਸਰ, ਵੋਟਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ? ਦੋ ਵਾਰਡਾਂ ਦੀ ਚੋਣ ਆ ਸਰ।
ਬਸ ਨਹੀਂ, ਵਧੀਆ ਅੱਛਾ ਜੀ, ਬਿਲਕੁਲ ਆ ਰਹੇ ਆ, ਜਾ ਰਹੇ ਆ, ਵਧੀਆ ਪੀਸਫੁਲੀ।
ਹੁਣ ਤੱਕ ਕਿੰਨੀ ਕੁ ਪੋਲ ਹੋ ਗਈ?
48% ਹੋ ਚੁੱਕੀ ਹੈ।
ਪ੍ਰਬੰਧਾਂ ਦੀ ਗੱਲ ਕਰੀਏ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਜਿਹੜੇ ਕੀਤੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਬਾਹਰ ਸਾਡੀ ਪੈਟਰੋਲਿੰਗ ਚੱਲ ਰਹੀ, ਕੋਈ ਹੈ ਜੀ ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤੀਪੂਰਨ ਹੋਣਗੇ।
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਅੰਦਰਲਾ ਪ੍ਰਬੰਧ, ਲੋਕਾਂ ਦੇ ਪਾਣੀ ਪੀਣ ਦਾ ਪ੍ਰਬੰਧ, ਸਾਰੇ ਪ੍ਰਬੰਧ ਬਹੁਤ ਵਧੀਆ ਜੀ। ਸਾਡੇ ਪਿੰਡ ਦੇ ਲੋਕ ਪਹਿਲਾਂ ਤੋਂ ਵੀ ਸਹਿਯੋਗ ਨਾਲ ਵੋਟਾਂ ਪਾਉਂਦੇ ਆ। ਅੱਜ ਤੱਕ ਸਾਡੇ ਪਿੰਡ ਕੋਈ ਕਦੇ ਲੜਾਈ ਝਗੜਾ ਨਹੀਂ ਹੋਇਆ। ਹੁਣ ਵੀ ਤੁਸੀਂ ਦੇਖੋ ਵੀ ਦੋਨੇ ਕੈਂਡੀਡੇਟ ਇੱਕ ਥਾਂ ਬੈਠੇ ਆ, ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਆ, ਕਿਉਂਕਿ ਚਲੋ ਵਿਚਾਰ ਵੱਖਰੇ ਹੋ ਸਕਦੇ ਆ, ਫਿਰ ਵੀ ਪਿੰਡ ਦੇ ਵਿੱਚ ਤਾਂ ਇਕੱਠੇ ਹੀ ਰਹਿਣਾ, ਸਹਿਯੋਗ ਇੱਕ ਦੂਜੇ ਦੇ ਆਉਣਾ ਜਾਣਾ। ਜਦੋਂ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਨੂੰ ਹੁਣ ਜਾਂਦੇ ਸੀ ਘਰਾਂ 'ਚ, ਜਦੋਂ ਇੱਕ ਦੂਜੇ ਦੇ ਘਰੇ ਗਏ ਤੇ ਇਹਨਾਂ ਨੇ ਠੰਡੇ ਵੀ ਪਿਆਏ ਇੱਕ ਦੂਜੇ ਨੂੰ, ਚਾਹ ਪਾਣੀ ਪਿਆਇਆ, ਇਹਨਾਂ ਦੀ ਪੂਰਾ ਸਹਿਯੋਗ ਆ ਸਾਡੇ ਪਿੰਡ।
ਜ਼ਿਆਦਾਤਰ ਕੀ ਹੁੰਦਾ ਕਿ ਕੋਈ ਕੈਂਡੀਡੇਟ ਜਦੋਂ ਖੜਦਾ ਮਨ ਮੁਟਾਵ ਹੋ ਜਾਂਦੇ ਆ, ਪਰ ਇੱਥੇ ਦੋ ਜਿਹੜੀਆਂ ਭੈਣਾਂ ਦੋਨੇ ਇਕੱਠੀਆਂ ਬੈਠੀਆਂ।
ਹਾਂਜੀ, ਸਾਡੇ ਪਹਿਲਾਂ ਤੋਂ ਵੀ ਸਰਪੰਚ ਦਾ ਇਲੈਕਸ਼ਨ ਹੋਇਆ, ਉਦੋਂ ਵੀ ਮੇਰੇ ਬਰਾਬਰ ਜਿਹੜਾ ਲੜਕਾ ਖੜਾ ਸੀ ਤੇ ਤਿੰਨ ਵਾਰੀ ਪਾਣੀ ਉਸੇ ਨੇ ਪਿਆਇਆ ਮੈਨੂੰ ਜਦੋਂ ਇਲੈਕਸ਼ਨ ਹੋਇਆ, ਜਾਂਦੀ ਅਸੀਂ ਉਦੋਂ ਵੀ ਪੂਰਾ ਸਹਿਯੋਗ ਸਾਡੇ ਪਿੰਡ ਦਾ।
ਪੁਲਿਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ?
ਪੁਲਿਸ ਵੱਲੋਂ ਬਹੁਤ ਵਧੀਆ ਪ੍ਰਬੰਧ ਜੀ, ਪੂਰੇ ਪ੍ਰਬੰਧ, ਰਾਤ ਦਾ ਪੂਰਾ ਪ੍ਰਬੰਧ ਆ, ਕੱਲ੍ਹ ਦਾ। ਪਿੰਡ ਦੇ ਵਿੱਚ ਪੂਰੀ ਸ਼ਾਂਤੀ। ਕੋਈ
ਕਿੰਨੇ ਕੁ ਪਰਸੈਂਟ ਪੋਲਿੰਗ ਹੋ ਚੁੱਕੀ ਹੈ?
ਮੇਰੇ ਖਿਆਲ 'ਚ ਮੈਨੂੰ ਲੱਗਦਾ ਜੀ 60% ਦੇ ਨੇੜੇ ਤੇੜੇ ਲਗਭਗ ਹੋ ਚੁੱਕੀ ਹੋ।
ਸਰ, ਬੋਨਾ ਦੇ ਵਿੱਚ ਦੋ ਵਾਰਡ 'ਤੇ ਵੋਟਾਂ ਪੈ ਰਹੀਆਂ, ਇੱਕ ਵਾਰਡ ਨੰਬਰ 1 'ਚ, ਇੱਕ ਵਾਰਡ ਨੰਬਰ 7 'ਚ। ਚੋਣ ਪ੍ਰਕਿਰਿਆ ਪੂਰੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੋਏ?
ਪ੍ਰਬੰਧ ਬਹੁਤ ਵਧੀਆ, ਪ੍ਰਸ਼ਾਸਨ ਨੇ ਰਾਤ ਵੀ ਐਸਡੀਐਮ ਸਰ ਵੀ ਆਪ ਗੇੜਾ ਮਾਰ ਕੇ ਗਏ ਆ ਅਤੇ ਸੈਕਟਰ ਅਫਸਰ ਨਾਲ ਹੀ ਆ, ਦੋਨੇ ਬੂਥਾਂ 'ਤੇ ਵਾਰ-ਵਾਰ ਦੇਖਦੇ ਪਏ ਆ ਤੇ ਬਾਕੀ ਮਤਲਬ ਸਾਰੀ ਪ੍ਰਕਿਰਿਆ ਬੜੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਸਰ, ਕਿੰਨੀ ਪੋਲ ਹੋ ਚੁੱਕੀ ਹੈ ਹੁਣ ਤੱਕ?
ਸਰ, ਸਾਡੇ ਬੂਥ 'ਤੇ 110 ਵੋਟਾਂ ਪੋਲ ਹੋ ਚੁੱਕੀਆਂ, ਜਿਹਦੇ ਵਿੱਚੋਂ 56 ਫੀਮੇਲ ਵੋਟਰ ਨੇ ਵੋਟ ਭੁਗਤਾਤੀ ਤੇ 54 ਮੇਲ ਵੋਟਰ ਨੇ ਵੋਟ ਪਾਤੀ।
ਸਰ, ਇਹ ਕਦੋਂ ਤੱਕ ਇਹਦਾ ਰਿਜ਼ਲਟ ਆ ਜਾਏਗਾ ਜੀ?
ਸਰ, 4 ਵਜੇ ਤੱਕ VOTING ਹੈ ਸਰ, ਉਸ ਤੋਂ ਬਾਅਦ ਕਾਊਂਟਿੰਗ ਹੋਊਗੀ, ਉਸ ਤੋਂ ਬਾਅਦ ਰਿਜ਼ਲਟ ਆਊਗਾ।
ਸਰ, ਜੇਕਰ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਦੇ?
ਸਰ, ਪ੍ਰਬੰਧ ਬਹੁਤ ਵਧੀਆ ਸਰ। ਐਸਡੀਐਮ ਸਰ ਆਪ ਖੁਦ ਰਾਤ ਆਏ ਆ ਗੇੜਾ ਮਾਰਨ, ਉਹਨਾਂ ਨੇ ਆਪਦਾ ਨੰਬਰ ਵੀ ਦੇ ਗਏ ਆ, ਕਹਿੰਦੇ ਜੇ ਕੋਈ ਪ੍ਰੋਬਲਮ ਵੀ ਆਉਂਦੀ ਸਾਨੂੰ ਖੁਦ ਫੋਨ ਕੀਤਾ ਜਾਵੇ।
ਬਹੁਤ ਵਧੀਆ ਵੀਰ ਜੀ, ਸਾਰਾ ਬਹੁਤ ਵਧੀਆ ਮਿਲ ਰਿਹਾ, ਸਾਰੇ ਭੈਣ ਭਰਾਵਾਂ ਦਾ ਵਧੀਆ ਮਿਲ ਰਿਹਾ।
ਸਹਿਯੋਗ ਕਿਸ ਤਰ੍ਹਾਂ ਦਾ ਮਿਲਿਆ?
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਅੱਜ ਵੋਟਾਂ ਪਾਉਣ ਦਾ?
ਬਹੁਤ ਜ਼ਿਆਦਾ।
ਤੁਸੀਂ ਵੀ ਅੱਜ ਦੋ ਕੈਂਡੀਡੇਟ ਇੱਕੋ ਮੈਦਾਨ 'ਚ ਉਤਰੇ ਹੋ, ਦੋਨੇ ਇਕੱਠੇ ਹੀ ਬੈਠੇ ਹੋ।
ਹਾਂ, ਹਾਂਜੀ ਹਾਂਜੀ, ਇਕੱਠੀ ਬੈਠੇ।
ਮਨ ਦੇ ਵਿੱਚ ਕਈ ਵਾਰੀ ਇਹ ਨਹੀਂ ਆਉਂਦਾ ਕਿ ਮੈਂ ਜਿੱਤਣਾ, ਉਹ ਜਿੱਤਣਾ?
ਨਹੀਂ, ਉਹ ਤਾਂ ਚਲੋ ਕਿਸਮਤ ਮਹਾਰਾਜ ਦੇ ਹੱਥ ਹੈ, ਹੈ ਨਾ, ਆਪਣੇ ਵੱਸ ਕੁਛ ਨਹੀਂ, ਇਹ ਤਾਂ ਜਿਵੇਂ ਸਾਰਿਆਂ ਦੇ ਭੈਣ ਭਰਾਵਾਂ ਦੇ ਸਹਿਯੋਗ ਨਾਲ।
ਜਿੱਤ ਕੇ ਫਿਰ ਵਿਕਾਸ ਨੂੰ ਕੀ ਕਰੋਗੇ? ਕਰੋਗੇ ਬੰਦੇ ਦਾ?
ਹਾਂਜੀ, ਕਰਾਂਗੇ, ਬਹੁਤ ਵਧੀਆ ਕਰਾਂਗੇ, ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ ਕਰਾਂਗੇ।
ਨਹੀਂ ਤਾਂ ਜ਼ਿਆਦਾਤਰ ਮਾਤਾ ਜੀ ਐਂ ਹੋ ਜਾਂਦਾ, ਜੋ ਜਿੱਤ ਜਾਂਦਾ ਫਿਰ ਵਾਰਡਾਂ ਵੱਲ ਧਿਆਨ ਘੱਟ ਜਾਂਦਾ।
ਹਾਂਜੀ।
ਪਹਿਲਾਂ ਪੰਚ ਸਰਪੰਚ ਕਹਿੰਦੇ ਸੀ ਵਾਰਡ ਕੰਮ ਕਰਾਂਗੇ।
ਨਹੀਂ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਨਹੀਂ ਨਹੀਂ ਨਹੀਂ, ਕਰਾਂਗੇ ਵੀਰ ਜੀ, ਜ਼ਰੂਰ ਰਲ ਮਿਲ ਕੇ ਸਾਰਾ ਸਰਪੰਚ ਦੇ ਨਾਲ ਕਰਾਂਗੇ।
ਵਧੀਆ ਪ੍ਰਬੰਧ ਹੈ ਜੀ, ਬਹੁਤ ਵਧੀਆ ਲੱਗਦਾ ਸਾਨੂੰ।
ਅੱਜ ਇਕੱਠੀਆਂ ਬੈਠੀਆਂ ਤੁਸੀਂ ਚੋਣ ਅਲੱਗ-ਅਲੱਗ ਲੜ ਰਹੇ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹਾਂਜੀ, ਕੋਈ ਸਾਡਾ ਕਿਹੜਾ ਕੋਈ ਉਹ ਹੋਰ ਹੈਗਾ, ਵਿਰੋਧੀ ਆ ਬਸ ਅਸੀਂ, ਇੱਕ ਵਿਚਾਰਧਾਰਾ ਹੀ ਆ ਫਰਕ। ਵਧੀਆ, ਇੱਕ ਅਸੀਂ ਵਾਰਡ ਦੇ ਹਾਂ, ਨੇੜੇ ਨੇੜੇ ਘਰ ਆ ਸਾਡੇ।
ਅੱਛਾ।
ਜਦੋਂ ਬੰਦਾ ਕੈਂਡੀਡੇਟ ਬਣਦਾ ਹੈਗਾ, ਮਨ ਮੁਟਾਵ ਹੋ ਜਾਂਦੇ ਆ ਵੀ।
ਹਾਂ, ਨਹੀਂ ਨਹੀਂ, ਕੋਈ ਨਹੀਂ ਹੋਇਆ। ਅਸੀਂ ਇਹ ਸਾਡੇ ਗਏ ਸੀ, ਅਸੀਂ ਇਹਨਾਂ ਦੀ ਵਧੀਆ ਆਓ ਭਗਤ ਕੀਤੀ, ਅਸੀਂ ਇਹਨਾਂ ਦੇ ਗਏ, ਇਹਨਾਂ ਨੇ ਸਾਡੀ ਕੀਤੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਵਧੀਆ, ਅੱਛਾ ਜੀ।
ਪੋਲਿੰਗ ਕਿੰਨੀ ਕੁ ਹੋ ਚੁੱਕੀ ਹੈ ਹੁਣ ਤੱਕ?
ਉਹਨਾਂ ਵਾਹਵਾ ਹੋ ਗਈ ਜੀ, 50% ਹੋ ਗਈ।
ਪ੍ਰਬੰਧ ਕਿਸ ਤਰ੍ਹਾਂ ਦੇ ਹੈ?
ਪ੍ਰਬੰਧ ਬਹੁਤ ਵਧੀਆ ਜੀ, ਬਹੁਤ ਸ਼ਾਂਤੀਮਈ ਵੋਟਾਂ ਪੈਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਕਿਹਦੇ ਸਿਰ ਸਜਣ ਜਾ ਰਿਹਾ ਤਾਜ ਫਿਰ ਅੱਜ?
ਇਹ ਵਾਹਿਗੁਰੂ ਨੂੰ ਪਤਾ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
Ferozepur ਜ਼ਿਲ੍ਹੇ ਵਿੱਚ 13 ਜਗ੍ਹਾ ਤੇ ਹੋ ਰਹੀਆਂ ਸਰਪੰਚਾਂ ਤੇ ਪੰਚਾਂ ਦੀਆਂ ਜਿਮਨੀ ਚੋਣਾਂ ਵਿੱਚ ਕਾਫੀ ਰਸ਼ ਹੈ। ਹਲਕਾ ਗੁਰੂ ਹਰਸਹਾਏ ਦੇ ਪਿੰਡ ਚਪਾਤੀ ਵਿੱਚ ਪੰਚ ਦੀ ਚੋਣ ਨੂੰ ਲੈ ਕੇ ਸਵੇਰ ਤੋਂ ਹੀ ਲੋਕ ਆਪਣੀ ਵੋਟ ਪਾ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਵਿਕਾਸ ਨੂੰ ਲੈ ਕੇ ਵੋਟ ਪਾ ਰਹੇ ਹਨ। ਸੰਗਰੂਰ ਜ਼ਿਲ੍ਹੇ ਦੇ ਭਵਾਨੀਗੜ੍ਹ ਵਿੱਚ ਪਿੰਡ ਨਾਗਰਾ ਤੇ ਧੂਰੀ ਇਲਾਕੇ ਦੇ ਪਿੰਡ ਪਲਾਸੌਰ ਅਤੇ ਲਹਿਰਾ ਗਾਗਾ ਵਿੱਚ ਪਿੰਡ ਰਾਮਪੁਰ ਜਵਾਹਰਵਾਲਾ ਵਿਖੇ ਚੋਣਾਂ ਹੋ ਰਹੀਆਂ ਹਨ। ਜ਼ਿਲ੍ਹਾ ਸੰਗਰੂਰ ਦੇ ਤਿੰਨ ਪਿੰਡਾਂ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਹਨ। ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਪਿੰਡ ਕਿਲਚੇ ਵਿੱਚ ਪੰਚ ਦੀ ਚੋਣ ਨੂੰ ਲੈ ਕੇ ਸਵੇਰ ਤੋਂ ਹੀ ਲੋਕ ਆਪਣੀ ਵੋਟ ਪਾ ਰਹੇ ਹਨ। ਇਸ ਮੌਕੇ ਤੇ ਲੋਕ ਪੋਲਿੰਗ ਬੂਥ ਤੇ ਪਹੁੰਚ ਕੇ ਆਪਣੀ ਵੋਟ ਦਾ ਇਸਤੇਮਾਲ ਕਰਦੇ ਨਜ਼ਰ ਆ ਰਹੇ ਹਨ। ਮੋਗਾ ਜ਼ਿਲ੍ਹੇ ਵਿੱਚ ਇੱਕ ਸਰਪੰਚ ਅਤੇ 46 ਪੰਚਾਂ ਦੇ ਚੋਣ ਲਈ ਵੋਟਾਂ ਪਾਉਣ ਦੀ ਪ੍ਰਕਿਰਿਆ ਸੁਚਾਰੂ ਢੰਗ ਨਾਲ ਚੱਲ ਰਹੀ ਹੈ। ਪਿੰਡ ਦਾਤਾ ਦੇ ਸਰਪੰਚ ਦੀ ਮੌਤ ਹੋ ਜਾਣ ਕਾਰਨ ਪਿੰਡ ਵਾਸੀਆਂ ਨੇ ਸਰਬਸੰਮਤੀ ਨਾਲ ਉਹਨਾਂ ਦੀ ਪਤਨੀ ਸਵਰਨਦੀਪ ਕੌਰ ਨੂੰ ਨਵਾਂ ਸਰਪੰਚ ਚੁਣ ਲਿਆ। ਇਸੇ ਤਰ੍ਹਾਂ ਇੱਕ ਹੋਰ ਸਰਪੰਚ ਅਤੇ 33 ਪੰਚ ਵੀ ਸਰਬਸੰਮਤੀ ਨਾਲ ਚੁਣੇ ਗਏ।
ਹਲਕਾ ਫਿਰੋਜ਼ਪੁਰ ਦਿਹਾਤੀ ਅਧੀਨ ਪੈਂਦੇ ਬਲਾਕ ਮਮਦੋਟ ਦੇ ਅੰਦਰ 7 ਥਾਵਾਂ ਤੇ ਇੱਕ ਪੰਚਾਇਤ ਦੀ ਚੋਣ ਹੋ ਰਹੀ ਹੈ। ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ।
ਪਿੰਡ ਸਰਪੰਚੀ ਦੀ ਚੋਣ ਆ, ਮਹਿਲਾ ਸਰਪੰਚੀ ਨੇ ਪਿੰਡ ਦੋਨਾ ਰਹਿਮਤ ਜੀ। ਕਿਸੇ ਕਾਰਨ ਨੇ ਉਦੋਂ ਰਹਿ ਗਈ ਸੀ ਚੋਣ ਹੋਣੀ। ਹੁਣ ਇਸ ਟਾਈਮ ਤੇ ਅਸੀਂ ਨਾ ਐਡਾ ਮਤਲਬ ਸਾਰੇ Punjab 'ਚ ਇੱਕ ਨੰਬਰ ਪਿੰਡ ਸਾਡਾ, ਜਿਹੜੇ ਸਾਰੇ ਰਲ ਮਿਲ ਕੇ ਇੱਕ ਬੈਂਚ ਤੇ ਬੈਠੇ ਹੋਏ ਆ ਜੀ। ਅਮਨ ਸ਼ਾਂਤੀ ਨਾਲ ਆਉਂਦੇ ਨੇ ਭੈਣ ਭਰਾ, ਵੋਟਾਂ ਪਾ ਕੇ ਆਪੋ ਆਪਦੇ ਘਰ ਨੂੰ ਚਲੇ ਜਾਂਦੇ ਆ।
ਇਕੱਠੇ ਟੈਂਟ ਲਾਇਆ?
ਇਹ ਸਾਰਾ ਇੱਕ ਥਾਂ ਤੇ ਟੈਂਟ ਲਾਇਆ। ਸਰਦਾਰ ਗੁਰਜੰਟ ਸਿੰਘ ਜੋ ਹੈਗੇ SHO ਸਾਹਿਬ ਨੇ ਲੱਖੋਕੇ ਵਾਲੇ, ਉਹਨਾਂ ਦੀ ਡਿਊਟੀ ਲੱਗੀ ਆ। ਉਹ ਵੀ ਬਹੁਤ ਢੰਗ ਤਰੀਕੇ ਨਾਲ ਦੀ ਡਿਊਟੀ ਨਿਭਾ ਰਹੇ ਨੇ ਜੀ।
ਫੀਸਦ ਹੋ ਚੁੱਕੀ ਹੈ।
ਹਾਂਜੀ ਸਰ, ਇਹ ਗ੍ਰਾਮ ਸਭਾ ਪੰਚਾਇਤ ਦੋਨਾਂ।
ਉਹ ਐਸਸੀ ਮਹਿਲਾ ਸਰਪੰਚ ਹੈ ਜਿਹੜੇ, ਉਹ ਆਪਦੀ ਆਪਦੀ ਜਿਹੜੀ ਕਿਸਮਤ ਹੈ ਉਹ ਅਜਮਾ ਰਹੇ ਆ ਔਰ ਸਾਰੇ ਹੀ ਭਾਈਚਾਰਕ ਸਾਂਝ ਰੱਖਣ ਵਾਲੇ ਲੋਕ ਜਿਹੜੇ ਹੈਗੇ ਉਹ ਆਪਣੀ ਆਪਣੀ ਵੋਟ ਪਾ ਕੇ ਤਾਂ ਆਪਣੇ ਘਰ ਵਾਪਸ ਜਾਈ ਜਾ ਰਹੇ ਨੇ।
ਦੋਨਾਂ ਰਹਿਮਤ ਦੀ ਜਿਹੜੀ ਅੱਜ ਸਰਪੰਚੀ ਦਾ ਇਲੈਕਸ਼ਨ, ਜਿਹੜਾ ਸਰਪੰਚੀ ਦਾ ਇਲੈਕਸ਼ਨ ਅਸੀਂ ਸ਼ਾਂਤਮਈ ਢੰਗ ਨਾਲ ਸ਼ੁਰੂ ਕਰਾਤਾ। ਜਿਹੜਾ ਗੇਟ ਬੰਦ ਕੀਤਾ ਹੋਇਆ, ਸਾਡੇ ਮੁਲਾਜ਼ਮ ਫੋਰਸ ਤੈਨਾਤ ਆ ਸਾਰੇ ਪਾਸੇ, ਤੇ ਜਿਹੜਾ ਸ਼ਾਂਤਮਈ ਢੰਗ ਨਾਲ ਜਿਹੜਾ ਸਰਪੰਚੀ ਦੇ ਇਲੈਕਸ਼ਨ ਚੱਲ ਰਿਹਾ, ਤੇ ਜਿਹੜੀਆਂ ਵੋਟ ਆਮ ਲੋਕ ਆ ਰਹੇ ਆ, ਜਿਹੜੇ ਵੋਟਾਂ ਪਾ ਰਹੇ ਆ, ਵੋਟਾਂ ਪਾ ਕੇ ਜਾ ਰਹੇ ਆ ਜੀ। ਅੱਜ ਜਿਹੜੇ ਸਰਪੰਚੀ ਦਾ ਇਲੈਕਸ਼ਨ ਆ ਜੀ, ਇਹ ਸ਼ਾਂਤਮਈ ਢੰਗ ਨਾਲ ਸ਼ੁਰੂ ਕਰਾਤਾ। ਜਿਹੜਾ ਸਾਡੀ ਫੋਰਸ ਦੇ ਪੁਖਤਾ ਪ੍ਰਬੰਧ ਆ, ਜਿਹੜਾ ਗੇਟ ਬੰਦ ਕੀਤਾ ਹੋਇਆ, ਜਿਹੜੇ ਆ ਬੰਦੇ ਆ ਰਹੇ ਆ, ਵੋਟਾਂ ਪਾ ਰਹੇ ਆ, ਵੋਟਾਂ ਪਾ ਕੇ ਜਾ ਰਹੇ ਆ, ਸ਼ਾਂਤਮਈ ਢੰਗ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਕਿਸੇ ਤਰ੍ਹਾਂ ਦਾ ਕੋਈ ਰੋਲਾ ਰੱਪਾ ਤਾਂ ਨਹੀਂ?
ਨਹੀਂ, ਕੋਈ ਰੌਲਾ ਰੱਪਾ ਨਹੀਂ। ਰੌਲਾ ਰੱਪਾ ਪੈਣ ਦਾ ਛੱਡਿਆ ਹੀ ਨਹੀਂ ਅਸੀਂ।